ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਆਪ ਜੀ ਦੇ ਨਾਲ ਲਗਾਤਾਰ ਇਤਿਹਾਸ ਭੇਟ ਸਾਂਝ ਪਾ ਰਹੇ ਹਾਂ। ਔਰ ਪਿਆਰਿਓ, ਅੱਜ ਆਪਾਂ ਮੋਤੀ ਰਾਮ ਜੀ ਮਹਿਰਾ, ਜਿਨ੍ਹਾਂ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਦੇ ਬਦਲੇ ਕੋਹਲੂ ਦੇ ਵਿੱਚ ਸਾਰਾ ਪਰਿਵਾਰ ਪੀੜ ਦਿੱਤਾ, ਆਓ ਉਹਨਾਂ ਦੇ ਇਤਿਹਾਸ ਪੱਖੋਂ ਆਪਾਂ ਜਾਣਕਾਰੀ ਹਾਸਲ ਕਰੀਏ। ਭਾਈ ਮੋਤੀ ਰਾਮ ਜੀ ਸਰਹੰਦ ਵਿਖੇ ਵਜ਼ੀਰ ਖਾਨ ਦੇ ਕੋਲ ਹਿੰਦੂ ਕੈਦੀਆਂ ਨੂੰ ਰੋਟੀ ਖਵਾਉਣ ਦੀ ਨੌਕਰੀ ਕਰਦਾ ਸੀ। ਇਹ ਸਰਹੰਦ ਦੇ ਰਹਿਣ ਵਾਲਾ ਗੁਰਸਿੱਖ ਸਦਾ ਗੁਰੂ ਪਿਆਰ ਦੇ ਵਿੱਚ ਲੀਨ ਰਹਿੰਦਾ। ਗੁਰੂ ਕੇ ਸਿੱਖਾਂ ਦਾ ਇਹਦੇ ਕੋਲ ਆਉਣ ਜਾਣ ਬਣਿਆ ਹੀ ਰਹਿੰਦਾ ਸੀ। ਭਾਈ ਮੋਤੀ ਰਾਮ ਜੀ ਵੀ ਇੱਕ ਸਧਾਰਨ ਸਿੱਖ ਵਾਂਗ ਆਪਣਾ ਜੀਵਨ ਬਤੀਤ ਕਰਦੇ ਸਨ। ਇਸ ਸਧਾਰਨ ਵਿਅਕਤੀ ਦੀ ਕੋਈ ਬਹੁਤੀ ਜਾਣ ਪਛਾਣ ਜਾਂ ਸਰਕਾਰੀ ਦਰਬਾਰੇ ਪਹੁੰਚ ਨਹੀਂ ਸੀ। ਜਦੋਂ ਇਹਨੂੰ ਪਤਾ ਲੱਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਛੋਟੇ ਪੁੱਤਰਾਂ ਨੂੰ ਕੈਦ ਕਰਕੇ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ ਹੈ, ਕੋਈ ਕੱਪੜਾ ਨਹੀਂ ਹੈ, ਕੋਈ ਭੋਜਨ ਨਹੀਂ ਹੈ, ਨਵਾਬ ਨੇ ਸਖਤ ਹੁਕਮ ਕਰਕੇ ਕਰੜੇ ਪਹਿਰੇ ਲਾਏ ਹੋਏ ਨੇ, ਇਹ ਸੁਣ ਕੇ ਇਹਦਾ ਕੋਮਲ ਹਿਰਦਾ ਕੁਰਲਾ ਉੱਠਿਆ। ਸਾਰੀ ਸਖਤਾਈ ਨੂੰ ਇਸਨੇ ਠੰਡੇ ਬੁਰਜ ਦੇ ਆਲੇ ਦੁਆਲੇ ਘੁੰਮ ਕੇ ਦੇਖਿਆ, ਕੋਈ ਵਾਹ ਪੇਸ਼ ਨਾ ਚੱਲਦੀ ਦੇਖ ਕੇ ਇਹ ਆਪਣੇ ਘਰ ਜਾ ਕੇ ਤਾਂ ਹੀ ਰੋ ਪਿਆ। ਇਹਦੀ ਮਾਂ ਨੇ ਪੁੱਛਿਆ, ਕੀ ਹੋਇਆ, ਇੰਨਾ ਦਿਲਗੀਰ ਕਿਉਂ ਹੈ? ਇਸ ਨੇ ਕਿਹਾ ਕਿ ਮਾਤਾ ਜੀ, ਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਭੁੱਖਣ ਭਾਣੇ ਕੈਦ ਕੀਤੀ ਹੋਏ, ਮੇਥੋਂ ਦੁੱਖ ਦੇਖਿਆ ਨਹੀਂ ਗਿਆ। ਭਾਈ ਮੋਤੀ ਰਾਮ ਜੀ ਦੀ ਮਾਤਾ ਨੇ ਕਿਹਾ, ਨਵਾਬ ਦੀ ਸਖਤੀ ਨੂੰ ਤੂੰ ਜਾਣਦਾ ਹੀ ਏ, ਜਿਸ ਨੇ ਵੀ ਉਹਦੇ ਹੁਕਮ ਦੀ ਕੁਤਾਹੀ ਕੀਤੀ ਉਹਨੂੰ ਸਖਤ ਸਜ਼ਾ ਦੇ ਕੇ ਮਾਰ ਦੇਵੇਗਾ। ਇਸ ਨੇ ਕਿਹਾ, ਗੁਰੂ ਜੀ ਦਾ ਪਰਿਵਾਰ ਸਾਡੇ ਲਈ ਕਿੰਨੇ ਦੁੱਖ ਝੱਲ ਰਿਹਾ ਹੈ, ਅਸੀਂ ਗੁਰੂ ਜੀ ਦੇ ਲਈ ਕਿਸੇ ਵੀ ਕੰਮ ਨਹੀਂ ਆ ਸਕਦੇ, ਸਾਡੇ ਜਿਊਣ ਦਾ ਕੀ ਲਾਭ ਹੋਇਆ, ਮੈਥੋਂ ਇਹ ਜ਼ੁਲਮ ਦੇਖ ਨਹੀਂ ਹੁੰਦਾ। ਮੈਂ ਉਹਨਾਂ ਭੁੱਖਣ ਭਾਣੇ ਬੱਚਿਆਂ ਨੂੰ ਦੁੱਧ ਛਕਾਵਾਂਗਾ। ਆਪਣੀ ਘਰਵਾਲੀ ਨੂੰ ਕਿਹਾ ਕਿ ਦੁੱਧ ਗਰਮ ਕਰ ਤੇ ਆਪਣੇ ਗਹਿਣੇ ਮੈਨੂੰ ਦੇ ਦੇ, ਜੋ ਮੈਂ ਪਹਿਰੇਦਾਰਾਂ ਨੂੰ ਲਾਲਚ ਦੇ ਕੇ ਬੁਰਜ ਤੱਕ ਪਹੁੰਚ ਸਕਾਂ। ਭਾਈ ਮੋਤੀ ਰਾਮ ਜੀ ਦੀ ਮਾਤਾ ਤੇ ਘਰਵਾਲੀ ਇਸ ਸੇਵਾ ਲਈ ਤਿਆਰ ਹੋ ਗਈਆਂ ਨੇ। ਰਾਤ ਦੇ ਹਨੇਰੇ ਵਿੱਚ ਪਹਿਰੇਦਾਰਾਂ ਨੂੰ ਗਹਿਣੇ ਦੇ ਕੇ ਇਹ ਮਰਜੀਵੜਾ ਠੰਡੇ ਬੁਰਜ ਦੇ ਵਿੱਚ ਪਹੁੰਚ ਗਿਆ।
ਗੁਰੂ ਪਿਆਰ ਦਾ ਵਿਸ਼ਵਾਸ ਦਵਾ ਦਾਦੀ ਮਾਂ ਤੇ ਸਾਹਿਬਜ਼ਾਦਿਆਂ ਨੂੰ ਗੂੜ੍ਹੀ ਪ੍ਰੀਤ ਨਾਲ ਦੁੱਧ ਛਕਾਇਆ। ਦੂਸਰੀ ਰਾਤ ਨੂੰ ਵੀ ਦੁੱਧ ਛਕਾਉਣ ਦੀ ਸੇਵਾ ਪੂਰੀ ਸਿਦਕ ਦਿਲੀ ਨਾਲ ਕੀਤੀ। ਇਸ ਬੁਰਜ ਵਿੱਚ ਜਾਣ ਲਈ ਪਹਿਰੇਦਾਰਾਂ ਨੂੰ ਪੰਜ ਰੁਪਏ ਦਿੱਤੇ, ਜਿਹਦਾ ਜ਼ਿਕਰ ਗਿਆਨੀ ਠਾਕਰ ਸਿੰਘ ਨੇ ਸ਼ਹੀਦ ਬਿਲਾਸ ਵਿੱਚ ਕੀਤਾ। ਪੰਜ ਰੁਪਏ ਮੋਤੀ ਦੀਨੇ, ਤੁਰੰਤ ਸਿਪਾਹੀ ਨੇ ਲੈ ਲੀਨੇ। ਦੁੱਧ ਪਿਆਏ ਆਪਣੇ ਗ੍ਰਹਿ ਆਇਆ, ਧੰਨ ਮੋਤੀ ਜਿਨ ਪੁੰਨ ਕਮਾਇਆ। ਮਾਤਾ ਜੀ ਨੇ ਇਸ ਕੀਤੀ ਘਾਲਣਾ ਲਈ ਭਾਈ ਮੋਤੀ ਰਾਮ ਜੀ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ ਕਿ ਤੇਰੀ ਗੁਰੂ ਘਰ ਨਾਲ ਬਣ ਆਵੇ। ਤੇਰਾਂ ਪੋਹ ਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਨਵਾਬ ਦੇ ਹੁਕਮ ਨਾਲ ਸ਼ਹੀਦ ਕਰ ਦਿੱਤਾ ਗਿਆ। ਇਹ ਗਰੀਬ ਸਿੱਖ ਕੰਧਾਂ 'ਚ ਸਿਰ ਮਾਰ-ਮਾਰ ਰੋਇਆ। ਭਾਈ ਟੋਡਰਮਲ ਜੀ ਨਾਲ ਹੋ ਕੇ ਸੰਸਕਾਰ ਦੀ ਸੇਵਾ ਨਿਭਾਈ। ਥੋੜ੍ਹੇ ਦਿਨਾਂ ਬਾਅਦ ਨਵਾਬ ਨੂੰ ਪਤਾ ਲੱਗਾ ਕਿ ਇਸ ਨੇ ਗੁਰੂ ਜੀ ਦੀ ਮਾਂ ਤੇ ਪੁੱਤਰਾਂ ਨੂੰ ਦੁੱਧ ਪਿਆਇਆ ਸੀ। ਸਾਰਾ ਪਰਿਵਾਰ ਕੈਦ ਕਰ ਲਿਆ ਏ, ਮਾਤਾ ਨੂੰ ਕੈਦ ਕਰ ਲਿਆ ਏ, ਪੁੱਤਰਾਂ ਨੂੰ ਕੈਦ ਕਰ ਲਿਆ ਏ, ਛੋਟਾ ਬੱਚਾ ਹੈ, ਘਰ ਵਾਲੀ ਅਤੇ ਮੋਤੀ ਰਾਮ ਜੀ। ਪੁੱਛਣ ਤੇ ਭਾਈ ਮੋਤੀ ਰਾਮ ਨੇ ਸੱਚੋ ਸੱਚ ਦੱਸ ਦਿੱਤਾ ਕਿ ਇਸ ਨੂੰ ਵੱਡਾ ਜੁਰਮ ਮੰਨ ਕੇ ਜ਼ਾਲਮ ਵਜ਼ੀਰ ਖਾਂ ਦੇ ਹੁਕਮ ਨਾਲ ਲੋਕਾਂ ਦੇ ਭਾਰੀ ਹਜੂਮ ਦੇ ਸਾਹਮਣੇ ਭਾਈ ਮੋਤੀ ਰਾਮ ਜੀ ਨੂੰ ਕੋਰੜੇ ਮਾਰ ਮਾਰ ਕੇ ਅਧਮੋਇਆ ਕਰ ਦਿੱਤਾ। ਇਸ ਦਸ਼ਾ ਇਸ ਦੇ ਪਰਿਵਾਰ ਦੇ ਜੀਆਂ ਦੀ ਵੀ ਇਸੇ ਤਰ੍ਹਾਂ ਹੀ ਕੀਤੀ। ਫਿਰ ਇਸ ਮਰਜੀਵੜੇ ਨੂੰ ਇਸ ਦੀ ਮਾਂ, ਘਰਵਾਲੀ ਤੇ ਛੋਟੇ ਇੱਕੋ ਇੱਕ ਪੁੱਤਰ ਨਾਲ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਇਸ ਪਰਿਵਾਰ ਨੂੰ ਦੁੱਧ ਪਿਆਉਣ ਦੀ ਏਡੀ ਵੱਡੀ ਸਜ਼ਾ ਦਿੱਤੀ ਗਈ। ਇਹਨਾਂ ਦੀ ਸ਼ਹਾਦਤ ਨੂੰ ਸਾਕਾ ਸਰਹਿੰਦ ਦੇ ਨਾਲ ਹੀ ਯਾਦ ਕੀਤਾ ਜਾਂਦਾ ਰਹੇਗਾ। ਭਾਈ ਮੋਤੀ ਰਾਮ ਜੀ ਤੇ ਉਸਦੇ ਪਰਿਵਾਰ ਨੂੰ ਸਿੱਖ ਹਿਰਦਾ ਕਦੇ ਨਹੀਂ ਭੁਲਾਏਗਾ। ਸਦਾ ਹੀ ਇਹ ਬੋਲ ਸਿੱਖ ਹਿਰਦਿਆਂ ਵਿੱਚ ਗੂੰਜਦੇ ਰਹਿਣਗੇ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲਾਂ ਤਾਈਂ ਦੁੱਧ ਪਿਆਇਆ। ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਸਰਹੰਦ ਸ਼ਹਿਰ ਵਿੱਚ ਚੌਦਾਂ ਸੌ ਘਰ ਸਿੱਖਾਂ ਦੇ ਵੱਸਦੇ ਸੀ। ਇਹਨਾਂ ਦਾ ਮੁਖੀ ਮਸੰਦ ਸੁਲੱਖਣ ਸੀ ਤੇ ਹੁਤੋ ਮਸੰਦ ਸੁਲੱਖਣੋ ਸਿੱਖ ਸੈ ਚੌਦਾਂ ਅਰਥਾਏ। ਪ੍ਰਾਚੀਨ ਪੰਥ ਗ੍ਰੰਥ ਪੰਥ ਪ੍ਰਕਾਸ਼ ਗ੍ਰੰਥ ਦੇ ਵਿੱਚ ਦਰਜ ਹੈ। ਜਦੋਂ ਦਸਮ ਪਾਤਸ਼ਾਹ ਜੀ ਮਾਤਾ ਜੀਤੋ ਨੂੰ ਗੁਰੂ ਕੇ ਲਾਹੌਰ ਵਿਆਹੁਣ ਗਏ, ਬਰਾਤ ਉੱਥੇ ਤਿੰਨ ਦਿਨ ਠਹਿਰੀ। ਸੁਲੱਖਣ ਮਸੰਦ ਦੀ ਅਗਵਾਈ ਵਿੱਚ ਸਰਹੰਦ ਦੀ ਸੰਗਤ ਨੇ ਬਰਾਤ ਨੂੰ ਸਾਰੀ ਸੇਵਾ ਕੀਤੀ ਹੈ ਤੇ ਦੂਜੇ ਦਿਨ ਰੋਪੜ ਤੇ ਤੀਜੇ ਦਿਨ ਹੁਸ਼ਿਆਰਪੁਰ ਦੀ ਸੰਗਤ ਨੇ ਇਹ ਸੇਵਾ ਨਿਭਾਈ।
ਸਰਹੰਦ ਵਿੱਚ ਇੰਨੀ ਗਿਣਤੀ ਵਿੱਚ ਸਿੱਖ ਸ਼ਰਧਾਲੂਆਂ ਦੇ ਹੁੰਦਿਆਂ ਹੋਇਆਂ ਵੀ ਉਹ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਕੋਈ ਮਦਦ ਨਾ ਕਰਨ 'ਚ ਸਹਾਈ ਬਣ ਸਕੇ। ਇਹਨਾਂ ਵਿੱਚੋਂ ਭਾਈ ਮੋਤੀ ਰਾਮ ਜੀ ਹੀ ਨਿੱਤਰੇ, ਜਿਨ੍ਹਾਂ ਨੇ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਦੁੱਧ ਛਕਾਉਣ ਦੀ ਸੇਵਾ ਬਦਲੇ ਆਪਣੇ ਪਰਿਵਾਰ ਸਮੇਤ ਆਪਾ ਵਾਰ ਦਿੱਤਾ ਤੇ ਦਸ਼ਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਮਰਜੀਵੜੇ ਦੀ ਕੀਤੀ ਸੇਵਾ ਦੀ ਖਬਰ ਦਮਦਮਾ ਸਾਹਿਬ ਤਲਵੰਡੀ ਸਾਬੋ ਜਾਂਦਿਆਂ ਹੋਇਆਂ ਰਸਤੇ ਵਿੱਚ ਕਿਸੇ ਸਿੱਖ ਨੇ ਸੁਣਾਈ ਸੀ। ਗੁਰੂ ਜੀ ਨੇ ਇਸ ਦੀ ਸੇਵਾ ਤੇ ਸ਼ਹੀਦੀ ਦਾ ਸੁਣ ਮਾਣ ਸਤਿਕਾਰ ਦੇ ਬੋਲ ਬੋਲਦਿਆਂ ਮੁਖੋਂ ਬਚਨ ਕੀਤੇ, ਭਾਈ ਮੋਤੀ ਰਾਮ ਸਾਨੂੰ ਬਹੁਤ ਪਿਆਰਾ ਹੈ, ਉਸ ਦੀ ਕੀਤੀ ਹੋਈ ਸੇਵਾ ਦਾ ਰਿਣ ਅਸੀਂ ਸੱਚਖੰਡ ਵਿੱਚ ਜਾ ਕੇ ਚੁਕਾਵਾਂਗੇ। ਜਦੋਂ ਅਸੀਂ ਇਹ ਜਗਤ ਤਮਾਸ਼ਾ ਦੇਖ ਕੇ ਸੱਚਖੰਡ ਚਲੇ ਗਏ ਤਾਂ ਇਹ ਮਰਜੀਵੜੇ ਦਾ ਵਾਸਾ ਇਹਦੇ ਪਰਿਵਾਰ ਸਮੇਤ ਸਾਡੇ ਕੋਲ ਹੋਵੇਗਾ। ਇਹਦੀ ਕੀਤੀ ਹੋਈ ਸੇਵਾ ਸਦਾ ਹੀ ਸਾਡੇ ਹਿਰਦੇ 'ਚ ਵਸਦੀ ਰਹੇਗੀ। ਸ਼ਹੀਦਨਾਮਾ ਦੇ ਕਰਤਾ ਭਾਈ ਕਿਸ਼ਨ ਸਿੰਘ ਨੇ ਗੁਰੂ ਪਾਤਸ਼ਾਹ ਜੀ ਦੇ ਕੀਤੇ ਹੋਏ ਬਚਨਾਂ ਦਾ ਜ਼ਿਕਰ ਇਸ ਤਰ੍ਹਾਂ ਕੀਤਾ ਹੈ। ਇੱਕ ਸਿੱਖ ਸਤਿਗੁਰੂ ਪੈ ਆਇਓ, ਤੇ ਜੈ ਦੁਗਧ ਬਿਰਤਾਂਤ ਸੁਨਾਇਓ। ਗੁਰੂ ਕਿਰਪਾ ਨਿਧ ਦਰਬ ਭੈ, ਮੁਖਾਰ ਬਿੰਦ ਤੇ ਬਚਨ ਜੇ ਕਹੇ। ਮੋਤੀ ਹਮਰੋ ਸਿੱਖ ਪਿਆਰਾ, ਤਿਸ ਕਾ ਕਰਜ ਮਮ ਸਿਰ ਭਾਰਾ। ਜਬ ਹਮ ਦਰਗਹਿ ਜਾਏ ਬਿਰਾਜੈ, ਮੋਤੀ ਰਾਮ ਹਮ ਨਿਕਟ ਰਹਾਜੈ। ਸੱਚਖੰਡ ਜਬ ਕਰਹਿ ਹਮ ਵਾਸਾ, ਮੋਤੀ ਰਾਮਮ ਢਿਗ ਹੋਏ ਵਾਸਾ। ਹਮਰੇ ਉਰ ਕਾ ਹਾਰ ਵੈ ਬਣੈ, ਸਦ ਹੀ ਹਮਰੇ ਰਿਦ ਸੰਗ ਸਨੈ। ਮਮ ਸਿੱਖਨ ਮੈਂ ਮੋਤੀ ਖਾਸ, ਸਦਾ ਰਹੇ ਗੁਰ ਚਰਨ ਪਾਸ। ਸੱਚ ਖੰਡ ਮੈਂ ਤੇ ਤਿਨ ਵਾਸਾ, ਜੈ ਤਰਸਤ ਹਰ ਦੇਵ ਦੈਂਤ ਅਰਦਾਸਾ। ਇਹ ਮਹਾਨ ਸ਼ਹੀਦ ਦੇ ਨਾਂ ਤੇ ਗੁਰਦੁਆਰਾ ਬਾਬਾ ਮੋਤੀ ਰਾਮ ਜੀ ਮਹਿਰਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਲਾਈਨ ਲੰਘ ਕੇ ਬੱਸੀ ਪਠਾਣਾ ਨੂੰ ਜਾਂਦੀ ਸੜਕ ਦੇ ਬਿਲਕੁਲ ਉੱਪਰ ਸਥਿਤ ਹੈ। ਇੱਥੇ ਦੋ ਪੁਰਾਤਨ ਗਲਾਸ ਵੀ ਮੌਜੂਦ ਨੇ ਜੋ ਸ਼ੀਸ਼ੇ ਦੇ ਸ਼ੋਕੇਸ ਵਿੱਚ ਰੱਖੇ ਹੋਏ ਨੇ। ਸੰਗਤ ਦੀ ਜਾਣਕਾਰੀ ਲਈ ਇਹ ਲਿਖਿਆ ਹੋਇਆ ਹੈ ਕਿ ਇਹਨਾਂ ਗਲਾਸਾਂ ਵਿੱਚ ਭਾਈ ਮੋਤੀ ਰਾਮ ਜੀ ਮਹਿਰਾ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ। ਸੋ ਇਹਨਾਂ ਗਲਾਸਾਂ ਬਾਰੇ ਕੋਈ ਖਾਸ ਠੋਸ ਜਾਣਕਾਰੀ ਨਹੀਂ ਮਿਲੀ ਕਿੱਥੋਂ ਮਿਲੇ ਨੇ। ਫਤਿਹਗੜ੍ਹ ਸਾਹਿਬ ਜਾਣ ਵਾਲੀ ਸੰਗਤ ਨੂੰ ਮਹਾਨ ਸ਼ਹੀਦ ਦੇ ਨਾਂ ਤੇ ਬਣੇ ਅਸਥਾਨ ਦੇ ਵੀ ਦਰਸ਼ਨ ਕਰਨੇ ਚਾਹੀਦੇ ਨੇ ਕਿ ਉਹ ਮਰਜੀਵੜੇ ਦੀ ਕੀਤੀ ਘਾਲਣਾ ਨੂੰ ਪ੍ਰਣਾਮ ਕੀਤਾ ਜਾ ਸਕੇ। ਮੋਤੀ ਰਾਮ ਜੀ ਦੀ ਪੁਰਾਤਨ ਯਾਦਗਾਰ ਗੁਰਦੁਆਰਾ ਠੰਡਾ ਬੁਰਜ ਦੇ ਕੋਲ ਹੁੰਦੀ ਸੀ।
ਜੋ ਗੁਰਦੁਆਰਾ ਫਤਿਹਗੜ੍ਹ ਸਾਹਿਬ ਦੇ ਨਵੀਨੀਕਰਨ ਸਮੇਂ ਸਥਾਪਿਤ ਕਰ ਦਿੱਤੀ ਗਈ, ਉਸ ਨੂੰ ਉੱਥੋਂ ਸਮਾਪਤ ਕਰ ਦਿੱਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਸ ਦੀ ਬਦਲ ਵਿੱਚ ਇੱਥੇ ਰੋਜ਼ਾ ਸ਼ਰੀਫ ਦੇ ਕੋਲ ਥਾਂ ਦੇ ਦਿੱਤੀ ਅਤੇ ਉੱਨੀ ਸੌ ਚੁਰਾਸੀ ਵਿੱਚ ਗੁਰਦੁਆਰਾ ਬਾਬਾ ਮੋਤੀ ਰਾਮ ਜੀ ਬਣਿਆ। ਇਹਨਾਂ ਦੇ ਨਾਂ 'ਤੇ ਇੱਕ ਸਭਾ ਵੀ ਬਣੀ ਹੈ। ਸੋ ਇਹ ਸੀ ਪਿਆਰਿਓ ਭਾਈ ਮੋਤੀ ਰਾਮ ਜੀ ਮਹਿਰਾ ਦਾ ਇਤਿਹਾਸ, ਜਿਨ੍ਹਾਂ ਨੇ ਬੱਚਿਆਂ ਨੂੰ ਦੁੱਧ ਛਕਾਉਣ ਦੀ ਖਾਤਰ ਆਪਣਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰਵਾਇਆ। ਆਓ ਜੀ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ, ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।